ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਅੱਜ ਸ਼ਿਵਰਾਤਰੀ ਦਾ ਪਾਵਨ ਪਵਿੱਤਰ ਤਿਉਹਾਰ ਆ ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਵੱਖ-ਵੱਖ ਮੰਦਰਾਂ ਦੀਆਂ ਕਿ ਆ ਨੇ ਬੇਲ ਪੱਤਰ ਜਿਹੜੇ ਸ਼ਿਵਲਿੰਗ ਤੇ ਚੜ੍ਹਦੇ ਨੇ ਅੱਜ, ਆ ਨੇ ਫੁੱਲ ਤੇ ਆ ਧਤੂਰਾ ਵਾ ਜਿਹੜਾ ਅੱਜ, ਤੇ ਇਹ ਭੰਗ ਆ। ਅੱਜ ਜਿਹੜਾ ਸ਼ਿਵਲਿੰਗ ਤੇ ਇਹ ਜਿਹੜਾ ਪ੍ਰਸ਼ਾਦ ਰੂਪ ਤੇ ਚਾੜਿਆ ਜਾਂਦਾ, ਸ਼ਿਵਲਿੰਗ ਦੇ ਉੱਪਰ ਜਿਹੜੀ ਪੂਜਾ ਹੁੰਦੀ ਹੈ ਇਸ ਦੀ। ਤੁਹਾਨੂੰ ਅੰਦਰ ਵੀ ਤਸਵੀਰਾਂ ਦਿਖਾਉਣਾ। ਸ਼ਿਵ ਭੋਲੇ ਦੇ ਭਗਤ ਕਾਵੜ ਲੈ ਕੇ ਵੀ ਪਹੁੰਚ ਗਏ ਨੇ ਮੰਦਰਾਂ ਦੇ ਵਿੱਚ ਜਲ ਚੜਾਉਣ ਨੂੰ। ਆਹ ਤਸਵੀਰਾਂ ਦੇਖ ਸਕਦੇ ਹੋ ਕਿ ਕਾਵੜ ਜਿਹੜੇ ਹਰਿਦੁਆਰ ਤੋਂ ਲੈ ਕੇ ਆਏ ਨੇ, ਸੁੰਦਰ ਸੁੰਦਰ ਕਾਵੜੀਏ ਵੀ ਪਹੁੰਚ ਗਏ ਨੇ। ਤੇ ਸ਼ਿਵਰਾਤਰੀ ਤੇ ਜਿਹੜੇ ਭਗਤ ਨੇ ਉਹ ਵੱਖ-ਵੱਖ ਪਦਾਰਥ ਜਿਹੜੇ ਚੜਾ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅੱਜ ਸ਼ਿਵਰਾਤਰੀ ਤੇ ਖੁਸ਼ੀ ਦਾ ਮਾਹੌਲ ਹੈ। ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਤਸਵੀਰਾਂ ਦਿਖਾਈ ਜਾਣ, ਕੋਈ ਦੁੱਧ ਚੜਾਉਂਦਾ ਸ਼ਿਵਲਿੰਗ ਤੇ, ਕੋਈ ਲੱਸੀ ਤੇ ਕੋਈ ਵੱਖ-ਵੱਖ ਪ੍ਰਕਾਰ ਦੇ ਫਲ ਚੜਾਉਂਦਾ। ਤਸਵੀਰਾਂ ਦੇਖ ਸਕਦੇ ਹੋ ਇਸ ਵਕਤ।